ਇਹੀ ਕਹਿਣਾ ਚਾਹੂੰਗੀ, ਅੱਛੀ ਗੱਲ ਹੈ ਕਿ ਸਾਰੇ ਸਾਡੇ ਨਾਲ ਆ, ਠੀਕ ਹੈ ਜੀ। ਤੇ ਮੈਂ ਇਹ ਵੀ ਕਹਿਣਾ ਚਾਹੂੰਗੀ ਕਿ ਹਾਂਜੀ, ਮੈਨੂੰ ਪਤਾ ਕਿ ਸਾਰੇ ਨਾਲ ਹੈ। ਮੇਰੀ ਵੀ ਇੱਕ ਪ੍ਰੋਬਲਮ ਹੋ ਗਈ ਸੀ ਉਸ ਟਾਈਮ, ਮੇਰੇ ਨਾਲ ਤਾਂ ਕੋਈ ਨਹੀਂ ਸੀਗਾ। ਚਲੋ ਅੱਜ ਮੈਂ ਉਰੇ ਆਈ ਹਾਂ, ਅੱਗੇ ਕੋਈ ਪ੍ਰੋਬਲਮ ਆਵੇ ਤਾਂ ਮੇਰੇ ਸਾਰੇ ਨਾਲ ਹੋਣਗੇ, ਠੀਕ ਹੈ ਜੀ। ਤੇ ਇੱਕ ਚੀਜ਼ ਇਹ ਹੈ ਕਿ ਕਹਿੰਦਾ ਪ੍ਰਧਾਨ ਜੀ ਨੇ ਪਹਿਲਾਂ ਗੱਲ ਕਹੀ ਸੀਗੀ, ਕੁੜੀਆਂ ਸਹੀ ਹੋਣੀ ਚਾਹੀਦੀਆਂ। ਹੱਸਣਾ ਤਾਂ ਸਾਡਾ ਕੰਮ ਹੈ, ਠੀਕ ਹੈ ਜੀ। ਹੱਸਣਾ ਹੈ ਜਾਂ ਅਸੀਂ ਦੇਖਣਾ ਹੈ, ਉਹ ਚੀਜ਼ ਉਹ ਹੈ। ਇੱਕ ਜਿੱਦਾਂ ਕੁੜੀਆਂ ਪਿੱਛੇ ਕੈਮਰਾ 'ਚ ਮੁੰਡੇ ਆ ਜਾਂਦੇ ਆ, ਕਈ 10% ਕੁੜੀਆਂ ਗਲਤ ਹੈ, 90% ਕੁੜੀਆਂ ਸਹੀ ਹੈ, ਠੀਕ ਹੈ ਜੀ। ਸਾਡੀ ਲਾਈਨ ਦੇ ਵਿੱਚ, ਸਾਡੀ ਲਾਈਨ ਗਲਤ ਨਹੀਂ ਹੈ, ਲਾਈਨ ਕੋਈ ਮਾੜੀ ਨਹੀਂ ਹੁੰਦੀ। ਹਰ ਇੰਡਸਟਰੀ ਦੇ ਵਿੱਚ ਕੋਈ ਨਾ ਕੋਈ ਗਲਤ ਹੁੰਦਾ, ਲੇਕਿਨ ਜ਼ਰੂਰੀ ਨਹੀਂ ਹੈ ਕਿ ਸਾਡੀ ਲਾਈਨ ਹੀ ਗਲਤ ਹੈ, ਠੀਕ ਹੈ ਜੀ। ਤੇ ਕਾਲਾ ਪ੍ਰਧਾਨ ਜੀ ਜਿਹੜੇ ਸਾਡੇ ਨਾਲ ਖੜ੍ਹੇ ਨੇ, ਮੈਨੂੰ ਵੀ ਹਾਂ ਹੁਣੇ ਉਹਨਾਂ ਬਾਰੇ ਪਤਾ ਲੱਗਿਆ ਮੈਂ, ਕਿਉਂਕਿ ਮੈਂ ਇੰਨਾ ਇਸ ਲਾਈਨ 'ਚ ਕਿਸੇ ਨੂੰ ਜਾਣਦੀ ਨਹੀਂ ਸੀਗੀ। ਬਾਕੀ ਕੁੜੀਆਂ ਨੂੰ ਮੈਂ ਜਾਣਦੀ ਹਾਂ, ਕਿਉਂਕਿ ਮੈਂ ਜਿਨ੍ਹਾਂ ਜਿਨ੍ਹਾਂ ਨਾਲ ਸ਼ੋਅ ਲਾਇਆ, ਮੈਂ ਉਹਨਾਂ ਨੂੰ ਜਾਣਦੀ ਹਾਂ। ਲੇਕਿਨ ਸਾਡੇ ਨਾਲ ਸਾਰੇ ਨੇ, ਮਨਪ੍ਰੀਤ ਸਾਡੇ ਨਾਲ ਖੜ੍ਹੇ ਨੇ, ਬਾਕੀ ਹੋਰ ਕੁੜੀਆਂ ਸਾਡੇ ਨਾਲ ਖੜ੍ਹੀਆਂ, ਅਸੀਂ ਖੁਸ਼ ਹਾਂ। ਸਾਨੂੰ ਕੱਲ੍ਹ ਨੂੰ ਕੋਈ ਮਦਦ ਦੀ ਜ਼ਰੂਰਤ ਹੈ, ਇਹ ਸਾਡੇ ਨਾਲ ਖੜ੍ਹੇ ਨੇ।
ਮੁਸ਼ਕਲਾਂ ਵੀ ਆਉਂਦੀਆਂ ਹੋਣਗੀਆਂ?
ਮੁਸ਼ਕਲਾਂ ਦੇਖੋ, ਬਚਪਨ 'ਚ ਮੈਂ 13 ਸਾਲ ਦੀ ਸੀ, ਮੈਂ ਇਸ ਲਾਈਨ 'ਚ ਆਈ ਹਾਂ, ਬਹੁਤ ਆਈਆਂ ਨੇ ਤੇ ਪਰ ਸਾਹਮਣਾ ਕਰਿਆ ਸੀ, ਮੈਂ ਹਾਰੀ ਨਹੀਂ। ਲੇਕਿਨ ਅੱਜ ਤੱਕ ਜੇ ਮੈਂ ਪਹੁੰਚੀ ਹਾਂ ਉਰੇ, ਮੈਂ ਆਪਣੇ ਦਮ 'ਤੇ ਪਹੁੰਚੀ ਹਾਂ। ਬਾਕੀ ਸਾਡੇ ਨਾਲ ਸਾਡੀ ਸਾਰੀ ਟੀਮ ਹੈ।
ਕਿਹੜੀ ਲੋੜ ਸੀ ਬੈਠਕ ਕਰਨ ਦੀ?
ਅੱਜ ਦੀ ਜੋ ਬੈਠਕ ਕਰੀ ਹੈ ਜੀ, ਇਹ ਸਾਨੇ ਆਪਣੇ ਕਾਰੋਬਾਰ ਨੂੰ ਦੇਖਦੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਅਗਲੇ ਮਹੀਨੇ ਹੁਣ ਸਾਡਾ ਕਾਰੋਬਾਰ ਸ਼ੁਰੂ ਹੈ। ਜੋ ਸਾਨੂੰ ਤੰਗੀਆਂ ਆਉਂਦੇ ਨੇ ਜਾਂ ਸਟੇਜਾਂ 'ਤੇ ਜਾਂ ਸਾਨੂੰ ਰਸਤੇ 'ਚ ਜਾਂ ਕਿਤੇ ਵੀ, ਉਹਨੇ ਦੇਖਦੇ ਸਰ ਸਮੁੱਚੇ ਅਸੀਂ ਉਹਨੇ ਕਰੀ ਹੈ। ਤੇ ਸਾਨੂੰ ਬਹੁਤ ਦਿਨ ਤੋਂ ਅਸੀਂ ਦੇਖ ਰਹੇ ਸੀ ਵੀ ਇੱਕ ਸਾਨੂੰ ਆਰਟਸ ਕੁੜੀਆਂ ਦੀ ਪ੍ਰਧਾਨ ਵੀ ਅਸੀਂ ਬਣਾ ਦਈਏ, ਤੇ ਸਾਰੀ ਟੀਮ ਨੇ ਆਪਣੀ ਪੰਜਾਬ ਨਾਲ ਗੱਲ ਕਰੀ। ਅਸੀਂ ਅੱਜ ਪੰਜਾਬ ਦੀ ਪ੍ਰਧਾਨ ਵੀ ਜੋ ਮਨੀ ਜੀ ਨੇ ਬਣਾ ਕੇ ਜਾ ਰਹੇ ਹਾਂ।
ਲੱਗਦਾ ਨਹੀਂ ਅਹੁਦੇ ਅੱਜ ਕਾਫੀ ਅਹੁਦੇ ਵੰਡੇ ਗਏ, ਅੱਜ ਲਾਏ ਗਏ, ਜ਼ਿੰਮੇਵਾਰੀ ਦਿੱਤੀ ਗਈ ਹੈ, ਕੀ ਸੰਦੇਸ਼ ਦੋਗੇ ਉਹਨਾਂ ਨੂੰ, ਕੀ ਕਹਿਣਾ ਚਾਹੋਗੇ?
ਸਰ, ਪਰਿਵਾਰ ਵੱਡਾ ਹੋਊਗਾ ਤਾਂ ਫਾਇਦਾ ਹੀ ਹੈ। ਸਾਡੀ ਬਾਹਾਂ ਹੋ ਰਹੀਆਂ ਨੇ, ਸਾਡਾ ਪਰਿਵਾਰ ਹੋ ਰਿਹਾ। ਅੱਜ ਸੁਲਤਾਨਪੁਰ ਲੋਧੀ ਵਾਲੇ ਆਏ ਨੇ, ਉਹਨਾਂ ਦੀ ਟੀਮ ਵੀ ਚੁਣੀ ਹੈ। ਔਰ ਹਰੇਕ ਬੰਦੇ ਨੂੰ ਹੁੰਦਾ ਵੀ ਸਾਡਾ ਪਰਿਵਾਰ ਵੱਡਾ ਹੋਵੇ, ਤਾਂ ਅੱਜ ਸਾਡੇ ਪਰਿਵਾਰ 'ਚ ਵਾਧਾ ਹੋਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਹੈ ਮਨਪ੍ਰੀਤ ਕੌਰ ਸੰਧੂ।
ਅੱਜ ਦੀ ਜਿਹੜੀ ਬੈਠਕ ਸੀ, ਕਾਹਦੀ ਕੀਤੀ?
ਮੇਰੇ ਜਿੰਨੇ ਵੀ ਭੈਣ ਭਰਾ ਸਾਰੇ ਇਕੱਠੇ ਹੋਏ ਨੇ, ਮੈਂ ਉਹਨਾਂ ਦਾ ਪਹਿਲਾਂ ਤਾਂ ਧੰਨਵਾਦ ਕਰਦੀ ਹਾਂ, ਧੰਨਵਾਦ ਕਰਦੀ ਹਾਂ ਤੁਹਾਡੇ ਚੈਨਲ ਦਾ, ਠੀਕ ਹੈ। ਜਿੰਨੇ ਵੀ ਲੋਕ ਔਰ ਮੇਰੇ ਪ੍ਰਧਾਨ ਸਾਹਿਬਾਨ ਇਕੱਠੇ ਹੋਏ ਨੇ, ਸਾਡੇ All DJ Punjab Sound and System ਸੱਭਿਆਚਾਰਕ ਐਂਡ ਵੈਸਟਰਨ ਗਰੁੱਪ ਨੂੰ ਲੈ ਕੇ ਇਸ ਟੀਮ ਨੂੰ ਰੱਖਿਆ ਗਿਆ, ਇਸ ਮਤਲਬ ਸੌਰੀ ਮੀਟਿੰਗ ਨੂੰ ਰੱਖਿਆ ਗਿਆ ਹੈ, ਤਾਂ ਜੋ ਕੁੜੀਆਂ ਔਰ ਮੁੰਡਿਆਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਜਾਂ ਸਾਊਂਡ ਵਾਲਿਆਂ ਨੂੰ ਜਾਂ ਕਿਸੇ ਵੀ ਏਰੀਏ 'ਚ ਜਾਂ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ 'ਚ ਦਿੱਕਤ ਪਰੇਸ਼ਾਨੀ ਆਉਂਦੀ ਹੈ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਸਾਡੇ ਹਰ ਕੋਰਨੇ ਦੇ ਵਿੱਚ ਪੰਜਾਬ ਦੇ ਮਤਲਬ ਹਰ ਜ਼ਿਲ੍ਹੇ ਦੇ ਵਿੱਚ ਲਿੰਕ ਸਾਡੇ ਵਧਣ ਔਰ ਅਸੀਂ ਕਿਤੇ ਵੀ ਜਾ ਕੇ ਬੇਝਿਜਕ ਹੋ ਕੇ ਕੰਮ ਕਰ ਸਕੀਏ, ਮੁੰਡੇ ਕੁੜੀਆਂ ਨੂੰ, ਖਾਸ ਕਰ ਕੁੜੀਆਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਕੀ ਤੁਹਾਡੀ ਹੈਲਪ ਹੈ, ਲੱਗਦੀ ਵੀ ਤੁਹਾਡੀ ਹੈਲਪ ਕੋਈ ਜਿੱਦਾਂ ਮਤਲਬ ਸਿਕਿਉਰਿਟੀ ਨੂੰ ਲੈ ਕੇ ਗੱਲ ਕਰੀ ਜਾਂਦੇ ਵੀ ਧੱਕੇ ਨਾਲ ਕਹਿੰਦੇ ਗੀਤ ਗਾਓ, ਫਿਰ ਕਿੱਦਾਂ ਲੱਗਦਾ ਤੁਹਾਨੂੰ, ਕਿੱਦਾਂ ਲੱਗਦਾ ਤੁਹਾਨੂੰ?
ਚਲੋ, ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਆਡੀਅੰਸ ਦੇ ਵਿੱਚ, ਲੋਕ ਮਤਲਬ ਸਮਝ ਨਹੀਂ ਪਾਉਂਦੇ ਇਸ ਗੱਲ ਨੂੰ, ਠੀਕ ਹੈ। ਬਟ ਮਤਲਬ ਇਸ ਚੀਜ਼ ਨੂੰ ਅਸੀਂ ਆਡੀਅੰਸ ਨੂੰ ਨਹੀਂ ਸਮਝਾ ਸਕਦੇ। ਸਾਡੀ ਜਿਹੜੀ ਟੀਮ ਹੈ, ਉਹ ਆਪਣੇ ਆਪ ਨੂੰ ਮਤਲਬ ਥੋੜ੍ਹਾ ਕੰਟਰੋਲ ਕਰਕੇ। ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗੀ, ਸੌਰੀ ਟੂ ਸੇ that, ਕਿ ਪਿਛਲੇ ਮਤਲਬ ਬਾਈਟ ਦੇ ਵਿੱਚ ਇਹ ਕਿਹਾ ਗਿਆ ਕਿ ਕੁੜੀਆਂ ਦੀ ਗਲਤੀ ਨਾ ਹੋਵੇ। ਸਾਡਾ ਜੀ ਕੰਮ ਹੈ, ਅਸੀਂ ਕਲਾਕਾਰ ਹਾਂ, ਅਸੀਂ ਸਾਹਮਣੇ ਜਦੋਂ ਵੀ ਆਡੀਅੰਸ ਦੇ ਸਾਹਮਣੇ ਕੰਮ ਕਰਨਾ ਹੈ, ਅਸੀਂ ਸਮਾਈਲ ਕਰਕੇ ਕੰਮ ਕਰਨਾ ਹੈ ਜੀ, ਠੀਕ ਹੈ ਜੀ। ਅਸੀਂ ਸਮਾਈਲ ਨਹੀਂ ਕਰਦੇ ਨਾ, ਤਾਂ ਕੋਈ ਵੀ ਪਾਰਟੀ ਜਾਂ ਕੋਈ ਵੀ ਮਤਲਬ ਆਡੀਅੰਸ 'ਚ ਪਰਸਨ ਆ ਕੇ ਉੱਠ ਕੇ ਇਹ ਵੀ ਕਹਿ ਦਿੰਦਾ ਆ, ਮਤਲਬ ਸਮਾਈਲ ਨਹੀਂ ਪਾਸ ਕਰ ਰਹੇ ਜਾਂ ਫਿਰ ਇਹ ਚੀਜ਼ ਮਤਲਬ ਮੱਥੇ 'ਤੇ ਤਿਉੜੀਆਂ ਪਾਈਆਂ, ਇਹ ਚੀਜ਼ਾਂ ਸਾਡੇ ਕੰਮ 'ਤੇ ਫਰਕ ਪਾਉਂਦੀਆਂ। ਸੋ ਕੁੜੀਆਂ ਦੀ ਗਲਤੀ ਨਹੀਂ ਹੁੰਦੀ, ਅਸੀਂ ਕਲਾਕਾਰ ਹਾਂ, ਸਾਡਾ ਕੰਮ ਹੈ ਸਮਾਈਲ ਪਾਸ ਕਰਨਾ। ਅਸੀਂ ਜਿਨ੍ਹਾਂ ਦੇ ਵਿਹੜੇ 'ਚ ਮਤਲਬ ਜਿਨ੍ਹਾਂ ਦੇ ਵਿਹੜੇ 'ਚ ਅਸੀਂ ਪਰਫੋਰਮੈਂਸ ਦੇਣ ਜਾਂਦੇ ਹਾਂ, ਜਿਨ੍ਹਾਂ ਦੀ ਖੁਸ਼ੀਆਂ 'ਚ ਅਸੀਂ ਸ਼ਾਮਿਲ ਹੁੰਦੇ ਹਾਂ, ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਠੀਕ ਹੈ। ਅਸੀਂ ਸਿਰਫ ਹੱਸ ਕੇ ਉਹਨਾਂ ਨੂੰ ਇੱਕ ਉਹਨਾਂ ਦੀ ਖੁਸ਼ੀਆਂ 'ਚ ਮਤਲਬ ਸ਼ਾਮਿਲ ਹੁੰਦੇ ਹਾਂ ਵੀ ਹਾਂ, ਅਸੀਂ ਵੀ ਖੁਸ਼ ਹਾਂ। ਉਹ ਇਸ ਚੀਜ਼ ਨੂੰ ਗਲਤ ਵੇ 'ਚ ਨਾ ਲੈ ਕੇ ਜਾਣ ਵੀ ਸ਼ਾਇਦ ਇਹ ਕਿਹਾ ਜਾਂਦਾ ਵੀ ਕੁੜੀਆਂ ਹੱਸਦੀਆਂ ਨੇ, ਕਮੈਂਟਬਾਜ਼ੀ ਕਰਦੀਆਂ ਨੇ, ਆਈ ਕੰਟੈਕਟਿੰਗ ਕਰਦੀਆਂ ਨੇ। ਇੱਦਾਂ ਦਾ ਕੁਛ ਨਹੀਂ ਹੁੰਦਾ। ਕਲਾਕਾਰਾਂ ਦਾ ਕੰਮ ਹੈ, ਚਾਹੇ ਉਹਨਾਂ ਦੇ ਘਰੇ ਪਿੱਛੇ ਕੁਛ ਵੀ ਪ੍ਰੋਬਲਮ ਹੋਈ ਹੋਵੇ, ਪਰ ਜਿੱਥੇ ਅਸੀਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਵਾ, ਅਸੀਂ ਉਹਨਾਂ ਦੀ ਖੁਸ਼ੀਆਂ 'ਚ ਆਪਣਾ ਗਮ ਨਹੀਂ ਲੈ ਕੇ ਜਾ ਸਕਦੇ। ਉਹਨਾਂ ਦੀ ਖੁਸ਼ੀਆਂ ਵਿੱਚ ਸਾਨੂੰ ਸ਼ਾਮਿਲ ਹੋ ਕੇ ਹੱਸਣਾ ਜ਼ਰੂਰੀ ਹੁੰਦਾ। ਸੋ ਇਸ ਗੱਲ ਨੂੰ, ਕੁੜੀਆਂ ਦੀ ਗੱਲ ਨੂੰ ਖਾਸ ਕਰ ਗਲਤ ਵੇ ਨਾਲ ਨਾ ਲੈ ਕੇ ਜਾਇਆ ਵੀ ਆਈ ਕੰਟੈਕਟਿੰਗ ਜਾਂ ਕਮੈਂਟਬਾਜ਼ੀ ਜਾਂ ਕੁੜੀਆਂ ਦੀ ਸਮਾਈਲ ਨੂੰ ਲੈ ਕੇ ਗਲਤ ਕਮੈਂਟਿੰਗ ਕੀਤੀ ਜਾਂਦੀ ਕੁੜੀਆਂ ਨੂੰ, ਇੱਦਾਂ ਦਾ ਕੁਛ ਨਹੀਂ ਹੈ। ਇਹ ਸਾਡਾ ਸਿਰਫ ਕੰਮ ਹੈ, ਸਾਡਾ ਕਿੱਤਾ ਹੈ, ਜੋ ਅਸੀਂ ਬੜੇ ਹੀ ਇਮਾਨਦਾਰੀ ਨਾਲ ਨਿਭਾਉਂਦੇ ਹਾਂ ਸਟੇਜ 'ਤੇ।
ਅੱਜ ਜਿਹੜੀ ਸਾਡੀ ਪੰਜਾਬ ਦੀ ਮੀਟਿੰਗ ਹੋਈ ਹੈ, ਇਹਦੇ ਵਿੱਚ ਸਾਡੇ ਕਾਲਾ ਪ੍ਰਧਾਨ ਜੀ, ਜੋ ਕਿ ਸਾਡੇ ਆਰਟਿਸਟ, ਲੇਡੀਜ਼ ਆਰਟਿਸਟ, ਜੋ ਕਿ ਉਹਨਾਂ ਦੀ ਆਪਾਂ ਪ੍ਰਧਾਨ ਮਨਪ੍ਰੀਤ ਕੌਰ ਸੰਧੂ ਜੀ ਨੂੰ ਬਣਾਇਆ ਅੱਜ ਕੱਲ੍ਹ। ਇਹਦੇ ਨਾਲ ਸਾਡਾ ਜਿਹੜਾ ਸਾਰਾ ਦਾਇਰਾ ਜਿਹੜਾ ਸਾਡਾ ਯੂਨੀਅਨ ਦਾ, ਉਹ ਬਹੁਤ ਵੱਡਾ ਹੋ ਗਿਆ। ਕੱਲ੍ਹ ਨੂੰ ਕੋਈ ਵੀ ਪਰੇਸ਼ਾਨੀ ਆਉਂਦੀ ਹੈ ਤੇ ਇਹਨਾਂ ਨੂੰ ਪ੍ਰਧਾਨ ਜੀ ਨਾਲ ਗੱਲ ਕਰਕੇ ਸੋਲਵ ਕੀਤਾ ਜਾਏਗਾ। ਬਾਕੀ ਸਾਰੀ ਮੈਂ ਪਬਲਿਕ ਨੂੰ ਵੀ, ਆਡੀਅੰਸ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਬਈ ਇਹ ਜਿਹੜੇ ਆਰਟਿਸਟ ਹੈ, ਆਪਣੇ ਲੇਡੀਜ਼ ਆਰਟਿਸਟ ਹੈ, ਭੰਗੜਾ ਗਰੁੱਪ ਹੈ, ਲੇਡੀਜ਼ ਆਰਟਿਸਟ, ਉਹਨਾਂ ਨੂੰ ਤੁਸੀਂ ਬੜੇ ਸਹੀ ਤਰੀਕੇ ਨਾਲ ਦੇਖੋ, ਕੋਈ ਗਲਤ ਇਸ਼ਾਰੇ ਨਾ ਕਰੋ ਇਹਨਾਂ ਨੂੰ। ਆਪਣੇ ਇਹ ਤੁਹਾਡੀ ਖੁਸ਼ੀ ਦੇ ਵਿੱਚ ਡਬਲ ਖੁਸ਼ੀ ਕਰ ਦਿੰਦੇ ਆ। ਇਹਨਾਂ ਤੋਂ ਬਗੈਰ ਇਹ ਜਿਹੜੇ ਮੈਰਿਜ ਹੈ, ਮੈਰਿਜਾਂ ਵੀ ਜਿਹੜੀਆਂ ਖੁਸ਼ੀ ਦੇ ਵਿੱਚ ਘਟ ਜਾਂਦੀਆਂ ਇਹਦੇ 'ਚ। ਇਹਨਾਂ ਤੋਂ ਬਗੈਰ ਮੈਰਿਜ ਬਹੁਤ ਵਧੀਆ ਜੋ ਕਿ ਇੰਜੋਏ ਹੋ ਜਾਂਦਾ ਸਾਰਿਆਂ ਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਬੜੇ ਪਿਆਰ ਦੇ ਨਾਲ, ਬੜੀ ਇੱਜ਼ਤ ਦੇ ਨਾਲ ਤੁਸੀਂ ਆਪਣਾ ਇੰਜੋਏ ਕਰੋ ਤੇ ਇਹਨਾਂ ਲੇਡੀਜ਼ ਦਾ, ਇਹਨਾਂ ਦਾ ਵੀ ਤੁਸੀਂ ਰਿਸਪੈਕਟ ਜ਼ਰੂਰ ਕਰੋ ਜੀ। ਧੰਨਵਾਦ ਜੀ।
ਅੱਜ ਜਿਸ ਤਰ੍ਹਾਂ ਕਿ ਸਾਡੇ ਪੰਜਾਬ ਦੀ ਸਾਊਂਡ ਡੀਜੇ ਐਸੋਸੀਏਸ਼ਨ ਬਹੁਤ ਸਾਲਾਂ ਤੋਂ ਚੱਲਦੀ ਆ ਰਹੀ ਹੈ ਔਰ ਸਾਡੇ ਪੰਜਾਬ ਦੀ ਸਾਊਂਡ ਡੀਜੇ ਐਸੋਸੀਏਸ਼ਨ ਦੇ ਨਾਲ ਸੱਭਿਆਚਾਰਕ ਗਰੁੱਪ, ਯਾਨੀ ਕਿ ਭੰਗੜਾ ਗਿੱਧਾ ਵਾਲੇ ਜਿਹੜੇ ਆਰਟਿਸਟ ਆ, ਉਹ ਵੀ ਅੱਜ ਮਿਲੇ ਆ, ਜਿਸ ਵਿੱਚ ਕਿ ਸਾਡੇ ਪੰਜਾਬ ਪ੍ਰਧਾਨ ਭੰਗੜਾ ਗਰੁੱਪ ਦਾ ਇੱਕ ਲੜਕਾ ਬਣਾਇਆ ਗਿਆ, ਉਹਨੂੰ ਪੰਜਾਬ ਪ੍ਰਧਾਨ ਕਲਸੀ ਜੀ ਨੂੰ ਬਣਾਇਆ ਗਿਆ ਔਰ ਮਣੀ ਮੈਡਮ ਨੂੰ ਪੰਜਾਬ ਪ੍ਰਧਾਨ ਲੇਡੀਜ਼ ਵਿੰਗ ਦਾ ਬਣਾਇਆ ਗਿਆ। ਔਰ ਜਿਸ ਤਰ੍ਹਾਂ ਕਿ ਸਾਡੀ ਐਸੋਸੀਏਸ਼ਨ ਹੈ, ਇਸ ਦਾ ਵਿਸਤਾਰ ਹੋਇਆ ਹੈ। ਸਾਊਂਡ, ਡੀਜੇ ਔਰ ਆਰਟਿਸਟਾਂ ਦਾ ਤਾਲਮੇਲ ਤੇ ਸ਼ੁਰੂ ਤੋਂ ਚੱਲਦਾ ਹੀ ਆ ਰਿਹਾ ਹੈ। ਇਹ ਜੋ ਹੁਣ ਸਾਡਾ ਇਕੱਠ ਹੋਇਆ ਹੈ, ਇਸ ਦੇ ਨਾਲ ਸਾਡੀ ਐਸੋਸੀਏਸ਼ਨ ਹੋਰ ਮਜ਼ਬੂਤ ਹੋਈ ਹੈ। ਬਸ ਮੈਂ ਇਹੀ ਗੱਲ ਕਹਿਣਾ ਚਾਹੁੰਦਾ।
ਓਕੇ।